ਅਸੀਂ ਇਸ ਟਾਈਮ ਪਹੁੰਚੇ ਹਾਂ Lahori Restaurant. ਜਦੋਂ ਵੀ ਅਸੀਂ ਵਿਦੇਸ਼ ਯਾਤਰਾ 'ਤੇ ਨਿਕਲਦੇ ਹਾਂ, ਅਕਸਰ ਦੂਸਰੇ ਦੇਸ਼ਾਂ ਵਿੱਚ ਜਾ ਕੇ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ ਖਾਣੇ ਦੀ। ਸਾਨੂੰ ਜਿਹੜਾ ਖਾਣਾ ਸਾਡਾ ਜਿੱਦਾਂ ਦਾ ਅਸੀਂ ਪੰਜਾਬ ਦੇ ਵਿੱਚ ਖਾਂਦੇ ਹਾਂ, ਉਹੋ ਜਿਹਾ ਖਾਣਾ ਸਾਨੂੰ ਨਹੀਂ ਮਿਲਦਾ। ਅਤੇ ਅਸੀਂ ਅੱਜ ਜਿਹੜਾ ਰਵਾਂਡਾ ਦੀ ਰਾਜਧਾਨੀ ਜਿਹੜੀ ਹੈ ਕਿਗਾਲੀ ਸਿਟੀ ਆ, ਉਹਦੇ ਵਿੱਚ ਪਹੁੰਚੇ ਤਾਂ ਅਸੀਂ ਜਿਹੜਾ ਉਹ ਸਰਚ ਕੀਤਾ ਅਤੇ ਸਾਨੂੰ Lahori Restaurant ਮਿਲਿਆ ਅਤੇ ਸਾਨੂੰ ਚਾਅ ਜਿਹਾ ਚੜ੍ਹ ਗਿਆ ਵੀ ਸਾਡੇ ਭਰਾ ਲੱਭ ਪਏ ਆ, ਹੁਣ ਸਾਨੂੰ ਖਾਣਾ ਸਾਡਾ ਜਿਹੜਾ ਮਿਲ ਜਾਊਗਾ। ਅਤੇ ਇਹਨਾਂ ਤੋਂ ਜਾਣਦੇ ਹਾਂ ਇਹਨਾਂ ਦੇ ਬਾਰੇ ਦੇ ਵਿੱਚ, ਪਿੱਛੋਂ ਕਿੱਥੋਂ ਆ, ਕਦੋਂ ਦੇ ਇੱਥੇ ਆਏ, ਕਿੱਦਾਂ ਸੈਟਲ ਹੋਏ। ਇਹਨਾਂ ਦੀ ਵੀਡੀਓ ਨਾਲ ਸਾਡੇ ਹੋਰ ਦਰਸ਼ਕਾਂ ਨੂੰ ਵੀ ਕੋਈ ਮਾਰਗਦਰਸ਼ਨ ਮਿਲ ਜੂਗਾ। ਹਾਂਜੀ ਭਾਈ ਸਾਹਿਬ, ਕੈਸੇ ਹੋ ਜੀ?
ਜੀ, ਠੀਕ ਠਾਕ, ਵਧੀਆ।
ਹਾਂ, ਤੁਹਾਡਾ ਕੀ ਨਾਮ ਹੈ ਜੀ?
ਰਜ਼ਾਕ ਮੇਰਾ ਨਾਮ ਹੈ। ਮੈਂ ਲਹਿੰਦੇ ਪੰਜਾਬ ਤੋਂ ਹਾਂ, ਪਾਕਿਸਤਾਨ ਤੋਂ।
ਹਾਂਜੀ।
ਲਾਹੌਰ ਮੇਰਾ ਸ਼ਹਿਰ ਹੈ।
ਠੀਕ ਹੈ ਜੀ।
ਮੈਨੂੰ 10 ਸਾਲ ਹੋ ਗਏ ਇੱਥੇ ਆਇਆਂ ਨੂੰ।
ਠੀਕ ਹੈ ਜੀ।
10 ਸਾਲ ਤੋਂ ਮੈਂ ਸ਼ੁਰੂ ਕੀਤਾ ਰੈਸਟੋਰੈਂਟ।
ਠੀਕ ਹੈ ਜੀ।
ਤੇ ਆਪਣਾ ਦੇਸੀ ਖਾਣਾ ਦੇ ਰਹੇ ਹਾਂ ਸਾਰਿਆਂ ਨੂੰ ਬਣਾ ਕੇ। ਜਿਹੜੇ ਆਪਣੇ ਭਾਈ ਆਉਂਦੇ ਆ ਇੰਡੀਆ ਤੋਂ, ਪਾਕਿਸਤਾਨ ਤੋਂ, ਉਹਨਾਂ ਦੀ ਖਿਦਮਤ ਕਰੀਦੀ ਆ ਪੰਜਾਬੀ ਖਾਣੇ ਦਾ।
ਹਾਂ, ਜਿਵੇਂ ਬੋਲਿਆ ਵੀ ਜਦੋਂ ਜਿਵੇਂ ਅਸੀਂ ਆਪਣੀ ਗੱਲ ਕਰੀਏ ਤੇ ਜਦੋਂ ਅਸੀਂ ਹੁਣ ਤੱਕ ਸਾਡੇ 20 ਪਲੱਸ ਕੰਟਰੀਆਂ ਹੋ ਗਈਆਂ ਘੁੰਮਦਿਆਂ ਘੁੰਮਦਿਆਂ, ਤੇ ਖਾਣੇ ਦੀ ਸਭ ਤੋਂ ਜਿਹੜੀ ਵੱਡੀ ਪ੍ਰੋਬਲਮ, ਰਹਿਣ ਨੂੰ ਹੋਟਲ ਮਿਲ ਜਾਂਦੇ, ਸਾਰਾ ਕੁਝ ਹੁੰਦਾ। ਵੀ ਜਿਵੇਂ ਕੋਈ ਨਵੇਂ ਸਾਡੇ ਜਿਹੜੇ ਹੈਗੇ ਆ ਹੋਰ ਤੇ ਕੋਈ ਆਪਣੇ ਆਪਣੇ ਦੇਸ਼ਾਂ ਦੇ ਵਿੱਚੋਂ ਕੋਈ ਟੂਰਿਸਟ ਆਉਂਦਾ ਹੈਗਾ ਤੇ ਉਹ ਕਿੱਦਾਂ ਆਰਾਮ ਨਾਲ ਜਿਹੜਾ ਤੁਹਾਡਾ ਰੈਸਟੋਰੈਂਟ ਤੱਕ ਪਹੁੰਚ ਸਕੇ, ਉਹਦੇ ਬਾਰੇ ਆਪਣੀ ਕੋਈ ਲੋਕੇਸ਼ਨ ਬਾਰੇ ਕੁਛ ਥੋੜ੍ਹਾ ਜਿਹਾ ਦੱਸੋ।
ਰੈਸਟੋਰੈਂਟ ਸੈਂਟਰ ਟਾਊਨ में है, बैंक ऑफ किगाली है नज़दीक। सेंटर टाउन आप किसी को भी बोलते हैं कि सेंटर टाउन में आपने जाना है, इवन गूगल पे आप सर्च करेंगे तो Lahori Restaurant आपको मिल जाएगा इजीली।
ਤੇ ਦੂਸਰਾ ਟੂਰਿਸਟ ਨੂੰ ਹੁੰਦਾ ਵੀ ਨਵੇਂ ਟੂਰਿਸਟ ਨੂੰ ਉਸ ਏਰੀਏ ਦਾ ਨਹੀਂ ਪਤਾ ਹੁੰਦਾ, ਬੇਸ਼ੱਕ ਭਾਵੇਂ ਉਹ ਨੈੱਟ 'ਤੇ ਦੇਖ ਲੈਂਦਾ, ਵੀ ਇੱਥੇ ਜਿਹੜੇ ਕੋਈ ਟੂਰਿਸਟ ਪਲੇਸ ਬਾਰੇ ਕੋਈ ਜਾਣਕਾਰੀ ਦਿਓ।
जी, गसीनी है और लेक महाजी है, अकागेरा पार्क है, गोरिल्ला पार्क है इनकी अच्छी है और कंट्री सेफ है। आप आएँ, रात को जाएं, दिन को आएँ, कोई इशू नहीं है। तो बिल्कुल सेफ कंट्री है इनकी। आप अकेले घूमें कहीं भी, पूरा रवांडा में बहुत ज़्यादा सेफ है, बहुत अच्छी सिक्योरिटी है इनकी और क्लीन है। जब आप आते हैं पंजाब से या उधर से आते हैं तो आपको एक डिफरेंट ही आपको एटमॉस्फेयर मिलेगा इधर।
ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਕੋਲ ਜਿਹੜੀ ਹੋਰ ਲੈਣ ਵਾਲੀ ਹੈ, ਜਦੋਂ ਅਸੀਂ ਵੀਜ਼ਾ ਲੈ ਲਿਆ ਜਾਂ ਵੀਜ਼ਾ ਲੈਣ ਤੋਂ ਪਹਿਲਾਂ ਵੀ ਜਦੋਂ ਸਾਡੇ ਵਾਲੇ ਇੰਡੀਆ ਵਾਲੇ ਪੰਜਾਬ ਵਿੱਚ, ਤੁਹਾਡਾ ਹੋ ਗਿਆ ਪਾਕਿਸਤਾਨ ਵਾਲਾ ਪੰਜਾਬ, ਜਦ ਕਿ ਉਹ ਹੈ ਤੇ ਉਹ ਵੀ ਇੰਡੀਆ 'ਚ ਇੱਕੋ ਹੀ ਭਾਈ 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 ਲਹਿੰਦਾ ਪੰਜਾਬ, ਗੱਲ ਇੱਕੋ ਹੀ ਆ।
ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ,
ਸਾਡੇ ਇੱਕ ਬਹੁਤ ਹੈਗਾ ਵੀ ਅਫਰੀਕਨ ਦੇਸ਼ਾਂ ਦੇ ਬਾਰੇ, ਜਿਹੜੇ ਅਸੀਂ east africa ਦਾ ਵੀਜ਼ਾ ਲਿਆ ਸੀ, ਤਿੰਨ ਮੁਲਕਾਂ ਦਾ ਵੀਜ਼ਾ ਸਾਡੇ ਕੋਲ, ਤੇ ਜਦੋਂ ਅਸੀਂ ਆਉਣਾ ਸੀਗਾ ਤੇ ਜ਼ਿਆਦਾਤਰ ਲੋਕ ਸਾਨੂੰ ਇਹ ਕਹਿੰਦੇ ਜੀ ਕਿੱਥੇ ਚੱਲੇ, ਉੱਥੇ ਤਾਂ ਟਿੱਬੇ ਆ, ਉੱਥੇ ਤਾਂ ਜੰਗਲ ਆ, ਉੱਥੇ ਉਜਾੜ ਆ, ਉੱਥੇ ਤੁਹਾਨੂੰ ਲੁੱਟ ਲੈਣਗੇ, ਉਹ ਬਾਜ਼ਾਰ ਦੇ ਵਿੱਚੋਂ ਤੁਹਾਡੇ ਕੋਲ ਮੋਬਾਈਲ ਖੋਹ ਕੇ ਲੈ ਜਾਣਗੇ। ਤੁਹਾਡਾ 10 ਸਾਲ ਦਾ ਤਜਰਬਾ ਹੈ ਸਾਡਾ।
ਇਹ ਸਾਰੀ ਗਲਤ ਫਹਿਮੀ ਹੈਗੀ ਆ। ਮੈਂ 10 ਸਾਲ ਤੋਂ इधर हूँ, कोई ऐसा हैपन नहीं हुआ। रात को अकेला घूमता हूँ, कभी किसी ने कोई मोबाइल या पैसे, मैंने कोई ऐसा केस नहीं सुना। और बहुत ही अच्छा है, क्लीन है, वेल क्लीन और वेल मैनेज है सिटी। इवन पूरा जो किगाली है, रवांडा है, पूरा ही वेल मैनेज है। तो कोई ऐसी इशू नहीं है, आप बेफिक्र होके आएँ और आप ऐसा फील करेंगे जैसे आप अपने घर में हो। आपको किसी सिक्योरिटी की ज़रूरत नहीं है, कुछ नहीं ज़रूरत है, बिल्कुल सेफ है। बड़ी बड़ी इमारतें हैं, हर चीज़ है इधर, कोई इशू नहीं है। Thank you.
ਜਿਵੇਂ ਕੋਈ ਨਵੇਂ ਲੋਕ ਆਉਂਦੇ ਆ, ਕੁਛ ਟੂਰਿਸਟ, ਅਸੀਂ ਤਾਂ ਟੂਰਿਸਟ ਆ, ਅਸੀਂ ਤਾਂ ਤਿੰਨ ਰਾਤ ਦਾ ਸਾਡਾ ਇੱਥੇ ਸੀਗਾ ਸਟੇ ਸਾਰਾ ਤੇ ਅਸੀਂ ਚਲੇ ਜਾਣਾ। ਕੁਛ ਲੋਕ ਐਸੇ ਵੀ ਹੋਣਗੇ ਜੋ ਇਹਨਾਂ ਦੇਸ਼ਾਂ ਵਿੱਚ ਸੈਟਲ ਹੋਣ ਬਾਰੇ ਸੋਚਣਗੇ, ਖਾਸ ਕਰਕੇ ਤੁਹਾਡੀ ਇਹ ਵੀਡੀਓ ਦੇਖਣ ਤੋਂ ਬਾਅਦ, ਕਿਉਂਕਿ ਪਹਿਲੋਂ ਜਿਹੜਾ ਸਾਡੇ ਲੋਕਾਂ ਦੇ ਵਿੱਚ ਇੱਕ ਅਫਵਾਹ ਆ ਵੀ ਉਹ ਲੋਕ ਬਹੁਤ ਮਾੜੇ ਆ, ਲੁੱਟ ਲੈਣਗੇ, ਉਹ ਤੁਸੀਂ ਕਲੀਅਰ ਕਰਤਾ ਇੱਦਾਂ ਦੀ ਕੋਈ ਗੱਲ ਨਹੀਂ।
नहीं, रवांडा बड़ा अच्छा है और बड़ी अपॉर्चुनिटी है बिज़नेस की। आप अगर इधर आके बिज़नेस ओपन करते हो तो ये गवर्नमेंट आपको फैसिलिटीज़ करती है और आपको फुल सपोर्टेड करेगी। तो I hope future is bright in Rwanda.
ਹਾਂ, ਕਿਹੋ ਜਿਹਾ ਕਾਰੋਬਾਰ ਜਿਹੜਾ ਤੁਹਾਡਾ ਉਹ ਰੈਸਟੋਰੈਂਟ ਦਾ ਹੋ ਗਿਆ?
आप ग्रोसरी स्टोर बना लें, आप IT में हैं, IT का बना लें, आप हार्डवेयर में आप हार्डवेयर का कर लें, आप किसी रेस्टोरेंट में आपका एक्सपीरियंस हो, आप अपना रेस्टोरेंट आके बनाएं। बहुत इजी प्रोसेस है, इनका वीज़ा बहुत इजी है, कोई डिफ़िकल्ट नहीं है। 150-200 डॉलर फीस है, आपको 2 साल का ये वीज़ा देंगे, आप अपना अगर बिजनेस इधर सेटअप कर लें।
ਹਾਂ, ਜਦੋਂ ਅਸੀਂ ਆਏ ਸੀਗੇ ਤੇ ਸਾਨੂੰ ਇੱਕ ਭਾਈ ਸਾਹਿਬ ਦਿੱਲੀ ਤੋਂ ਮਿਲੇ ਸੀ, ਨਾਮ ਤਾਂ ਚੇਤਾ ਭੁੱਲ ਗਿਆ। ਉਹ ਇੱਥੇ ਕੋਈ ਕਾਰੋਬਾਰ ਕਰ ਰਹੇ ਆ, ਸੈਟਲ ਹੈਗੇ ਆ। ਉਹ ਕੁਛ ਇੱਦਾਂ ਦਾ ਦੱਸ ਰਹੇ ਸੀ ਵੀ ਦੂਸਰੇ ਮੁਲਕਾਂ ਦੇ ਵਿੱਚ ਜਦੋਂ ਜਾਂਦੇ ਆ, ਉੱਥੇ ਦੀਆਂ ਸਰਕਾਰਾਂ ਤੁਹਾਡੇ ਤੋਂ ਪੈਸੇ ਲੈਂਦੀਆਂ ਆ, ਤੁਹਾਡੀ ਉਹ ਪੇਪਰ ਫਾਰਮੈਲਿਟੀ ਦੀ, ਲੇਕਿਨ ਰਵਾਂਡਾ ਦੇ ਰਵਾਇਤ ਇਸ ਦੇਸ਼ ਦੇ ਵਿੱਚ
नहीं नहीं, इधर ऐसा कोई इशू नहीं है। आप आएँ, आप अपना ऑनलाइन करें, किसी को पैसे देने की भी ज़रूरत नहीं है। आप डायरेक्ट आप आएँ और वहाँ RDB है उनका जो जहाँ रजिस्ट्रेशन होती है, वहाँ आप ऑनलाइन उनको अपनी कंपनी रजिस्टर करें और बिज़नेस अपना proper through channel bank sector के आप अपना बिजनेस कर सकते हैं।
ਅਗਰ ਆਪਣੇ ਤੁਹਾਡੇ ਪਿਛਲੇ ਦੇਸ਼ਾਂ ਤੋਂ, ਇੰਡੀਆ, ਬੰਗਲਾਦੇਸ਼, ਪਾਕਿਸਤਾਨ, ਉਸ ਏਸ਼ੀਆ ਵਾਲੇ ਏਰੀਏ ਚੋਂ ਵਿੱਚੋਂ ਕੋਈ ਤੁਹਾਡੇ ਕੋਲ ਇੱਥੇ ਆਉਂਦਾ ਹੈ ਤੇ ਤੁਹਾਡੇ ਕੋਲ ਕਿਹੋ ਜਿਹੀ ਆਸ ਰੱਖ ਕੇ ਆਵੇ, ਕਿ ਉਹ ਤੁਹਾਡੇ ਤੋਂ ਕੀ ਆਸ ਕੀਤੀ?
सर, मैं मुकम्मल तआवुन करूँगा, हमारे कोई भी आएगा, मैं आपको जो भी इसकी इंफॉर्मेशन है वो पूरी बताऊँगा उनको।
ਇੱਥੇ ਰਹਿਣ ਦਾ ਵੀ ਪ੍ਰਬੰਧ ਹੈਗਾ, ਕਮਰੇ ਵੀ ਤੁਹਾਡੇ ਕੋਲ ਹੈਗੇ ਆ ਜਾਂ ਇਕੱਲਾ?
नहीं, कमरे नहीं है मेरे पास, सिर्फ फूड का है, खाना मैं सर्व करता हूँ।
ਤੇ ਉਹਦੇ ਵਿੱਚ ਕੋਈ ਜਿਹੜਾ ਕੋਈ ਡਿਸਕਾਊਂਟ ਵਗੈਰਾ ਵੀ ਇੰਡੀਅਨ, ਪਾਕਿਸਤਾਨੀ,
हाँ, इंडियन, पाकिस्तानी अगर वीडियो देख के आएंगे तो उनको मैं 15% डिस्काउंट दूंगा।
Thank you, thank you, thank you, ਮਿਹਰਬਾਨੀ।
Thank you, brother.
ਬਹੁਤ very thank you, thank you.